ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪੂਰੀ ਹੋਣ ਤੋਂ ਬਾਅਦ 17 ਤਰੀਕ ਨੂੰ ਵਿਸਾਖੀ ਵਾਲੇ ਦਿਨ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਵੱਲੋਂ ਇੱਕ ਮੰਗ ਪੱਤਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਦਿੱਤਾ ਗਿਆ, ਜਿਸ ਵਿੱਚ ਲਿਖਿਆ ਗਿਆ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਨੂੰ ਸਜ਼ਾ ਸੁਣਾਈ ਗਈ ਸੀ, ਉਸ ਵੇਲੇ 7 ਮੈਂਬਰੀ ਟੀਮ ਦਾ ਗਠਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੀਤਾ ਗਿਆ ਸੀ ਤੇ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਵਫਦ ਵੱਲੋਂ ਜਥੇਦਾਰ ਦੇ ਨਾਲ ਮੁਲਾਕਾਤ ਕਰਕੇ ਇਹ ਤਰਕ ਪੇਸ਼ ਕੀਤਾ ਗਿਆ ਸੀ ਕਿ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਕਮੇਟੀ ਦੇ ਦੌਰਾਨ ਭਰਤੀ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਇਲੈਕਸ਼ਨ ਚੁਣਾਵ ਚਿੰਨ੍ਹ ਨੂੰ ਖਤਮ ਕੀਤਾ ਜਾ ਸਕਦਾ ਹੈ। ਜਿਸ ਤੋਂ ਬਾਅਦ ਹੁਣ ਸ਼੍ਰੋਮਣੀ ਅਕਾਲੀ ਦਲ ਬਾਗੀਆਂ ਦੇ ਵੱਲੋਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੀਟਿੰਗ ਨਾ ਕਰਨ ਨੂੰ ਲੈ ਕੇ ਇਹ ਮੰਗ ਪੱਤਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਦਿੱਤਾ ਗਿਆ ਤੇ ਉਹਨਾਂ ਦੇ ਵੱਲੋਂ ਇਲਜ਼ਾਮ ਵੀ ਲਗਾਏ ਗਏ।
ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਧੜੇ ਨੇ ਇਹ ਐਲਾਨ ਕੀਤਾ ਹੈ ਕਿ 12 ਅਪ੍ਰੈਲ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਉਹਨਾਂ ਨੇ ਭਰਤੀ ਕੀਤੀ ਹੈ, ਉਹਦਾ ਜਨਰਲ ਇਜਲਾਸ ਤੇਜਾ ਸਿੰਘ ਸਮੁੰਦਰੀ ਹਾਲ ਸੱਦਿਆ ਜਾਏਗਾ। ਜਿਹੜਾ ਅਕਾਲੀ ਦਲ ਇਹ ਕਹਿੰਦਾ ਹੈ ਕਿ ਉਹਨਾਂ ਦੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣ ਦੇ ਨਾਲ ਉਹਨਾਂ ਦੀ ਪਾਰਟੀ ਦੀ ਮਾਨਤਾ ਰੱਦ ਹੁੰਦੀ ਹੈ, ਤਾਂ ਉਹਨਾਂ ਨੂੰ ਕੋਈ ਹੱਕ ਨਹੀਂ ਇਸ ਧਾਰਮਿਕ ਸਥਾਨ ਤੇ ਆ ਕੇ, ਇਸ ਪੰਥਕ ਸਟੇਜ ਦੇ ਉੱਪਰ ਆ ਕੇ ਆਪਣਾ ਇਜਲਾਸ ਕਰਨ। ਅਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਇਹ ਬੇਨਤੀ ਕਰਨ ਆਏ ਹਾਂ ਕਿ ਜਿਹੜਾ ਅਕਾਲੀ ਦਲ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੈ, ਅਕਾਲ ਤਖਤ ਸਾਹਿਬ ਦਾ ਬਾਗੀ ਹੈ, ਉਹਨੂੰ ਪੰਥਕ ਸੰਸਥਾਵਾਂ ਤੇ ਕੋਈ ਸਥਾਨ ਨਹੀਂ ਮਿਲਣਾ ਚਾਹੀਦਾ। ਕਿਸੇ ਵੀ ਪੰਥਕ ਪਲੇਟਫਾਰਮ ਦੇ ਉੱਪਰ ਉਹਨਾਂ ਨੂੰ ਆਪਣਾ ਇਕੱਠ ਨਹੀਂ ਕਰਨ ਦੇਣਾ ਚਾਹੀਦਾ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਜਿਹੜੀ ਪੰਜ ਮੈਂਬਰੀ ਕਮੇਟੀ ਬਣੀ ਹੈ, ਉਹ ਆਪਣਾ ਕਾਰਜ ਕਰ ਰਹੀ ਹੈ ਔਰ ਪੰਥ ਨੂੰ ਉਹੀ ਕਮੇਟੀ ਸਮਰਪਿਤ ਹੈ। ਜੋ ਲੋਕ ਉਸ ਦੇ ਅਧੀਨ ਭਰਤੀ ਕਰਕੇ ਅਕਾਲੀ ਦਲ ਦੀ ਸਿਰਜਣਾ ਕਰ ਰਹੇ ਨੇ, ਉਹੀ ਪੰਥ ਪ੍ਰਵਾਨਿਤ ਹੋਵੇਗੀ।
ਲੇਕਿਨ ਬੀਬੀ ਜੀ, ਉਹਨਾਂ ਦਾ ਕਹਿਣਾ ਕਿ 27 ਲੱਖ ਲੋਕਾਂ ਨੇ ਜਿਹੜਾ ਆ ਉਹ ਸਾਡੀ ਜਿਹੜੇ ਮੈਂਬਰ ਬਣੇ ਨੇ, ਉਹਨਾਂ ਵੱਲੋਂ ਜੋ ਵੀ ਫੈਸਲਾ ਹੈਗਾ ਉਹ ਕੀਤਾ ਜਾਏਗਾ। ਲੱਗਦਾ ਕਿ ਸੁਖਬੀਰ ਸਿੰਘ ਬਾਦਲ ਦੁਬਾਰਾ ਤੋਂ ਪ੍ਰਧਾਨ ਬਣਾਉਣ ਦੀ ਤਿਆਰੀਆਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ ਇਸ ਨੂੰ ਲੈ ਕੇ?
ਜੋ ਮਰਜ਼ੀ ਉਹ ਕਰਨ, ਸਾਨੂੰ ਉਸ ਦੇ ਨਾਲ ਕੋਈ ਮਤਲਬ ਨਹੀਂ ਹੈ। ਅਸੀਂ ਤਾਂ ਕੇਵਲ ਸਿਧਾਂਤ ਦੀ ਗੱਲ ਕਰ ਰਹੇ ਹਾਂ ਕਿ ਅਕਾਲ ਤਖਤ ਸਾਹਿਬ ਨੂੰ ਜੋ ਸਮਰਪਿਤ ਹੈ, ਉਹ ਅਕਾਲੀ ਦਲ ਦੀ ਸਿਰਜਣਾ ਹੀ ਅਕਾਲ ਤਖਤ ਸਾਹਿਬ ਦੇ ਸਥਾਨ ਤੇ ਹੋਈ ਸੀ ਔਰ ਜਿਹੜਾ ਅਕਾਲ ਤਖਤ ਨੂੰ ਸਮਰਪਿਤ ਨਹੀਂ ਹੈ ਤਾਂ ਫਿਰ ਉਹ ਆਪਣਾ ਕਿਤੇ ਹੋਰ ਜਾਵੇ। ਉਹਨੂੰ ਇਹਨਾਂ ਸੰਸਥਾਵਾਂ ਵਿੱਚ ਆਉਣ ਦੀ ਜ਼ਰੂਰਤ ਨਹੀਂ ਜਿਹੜੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਅਧੀਨ ਚੱਲਦੀਆਂ ਹਨ। ਉਹ ਆਜ਼ਾਦ ਹਨ, ਜਾ ਕੇ ਜਿੱਥੇ ਮਰਜ਼ੀ ਜੋ ਮਰਜ਼ੀ ਕਰਨ।
ਤੁਸੀਂ ਗੱਲਬਾਤ ਕੀਤੀ, ਉਹਨਾਂ ਨੇ ਕੁਝ ਦਿੱਤਾ ਹੀ ਆਸ਼ਵਾਸਨ, ਹੋਏਗੀ ਮੀਟਿੰਗ ਕਿ ਨਹੀਂ ਹੋਏਗੀ? ਜੇਕਰ ਹੋਏਗੀ ਤਾਂ ਫਿਰ ਕਿਸ ਤਰ੍ਹਾਂ ਵਿਰੋਧ ਕੀਤਾ ਜਾਏਗਾ, ਕੀ ਕੀਤਾ ਜਾਏਗਾ ਜੀ ਇੱਥੇ?
ਅਸੀਂ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਆਪਣੇ ਵਿਚਾਰ ਦੱਸਣੇ ਸੀ, ਕਿਉਂਕਿ ਸਾਡੀ ਮੈਂਬਰਾਂ ਦੀ ਇੱਕ ਕਮੇਟੀ ਤਕਰੀਬਨ 2 ਕੁ ਦਿਨ ਪਹਿਲੇ ਮੀਟਿੰਗ ਹੋਈ ਸੀ ਲੁਧਿਆਣੇ ਦੇ ਵਿੱਚ, ਜਿਹਦੇ ਵਿੱਚ ਅਸੀਂ ਸਾਰਿਆਂ ਨੇ ਰਲ ਕੇ ਫੈਸਲਾ ਕੀਤਾ ਸੀ ਔਰ ਉਸ ਫੈਸਲੇ ਦੇ ਅਧੀਨ ਅਸੀਂ ਅੱਜ ਚਾਰ ਮੈਂਬਰ ਪ੍ਰਧਾਨ ਸਾਹਿਬ ਨੂੰ ਇਸ ਗੱਲ ਦੇ ਰੂਬਰੂ ਕਰਨ ਆਏ ਹਾਂ।
ਆਹ ਜਿਹੜਾ ਲੈਟਰ ਆ, ਇਹ ਅਸੀਂ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਨਾਲੋਂ ਲਿਖ ਕੇ, ਜਿਸ ਤਰ੍ਹਾਂ ਬੀਬੀ ਜੀ ਨੇ ਕਿਹਾ ਹੈ ਕਿ ਕਿਉਂਕਿ ਜਿਹੜੀ 7 ਮੈਂਬਰੀ ਕਮੇਟੀ ਤੋਂ ਬਾਦਲ ਧੜਾ ਭਗੌੜਾ ਹੋਇਆ, ਸਾਡਾ ਚੋਣ ਨਿਸ਼ਾਨ ਖੁੱਸ ਜਾਣਾ ਜੇ ਅਸੀਂ 7 ਮੈਂਬਰੀ ਕਮੇਟੀ ਤੋਂ ਭਰਤੀ ਕਰਾਈ ਤੇ ਜੇ ਇੱਥੇ ਇਸੇ ਹੀ ਧਾਰਮਿਕ ਸਥਾਨ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇੱਕ ਪ੍ਰਧਾਨ ਦੀ ਚੋਣ ਕਰਨਗੇ, ਫਿਰ ਵੀ ਤਾਂ ਤੱਕੜੀ ਚੋਣ ਨਿਸ਼ਾਨ ਨੂੰ ਖਤਰਾ ਨਾ।
ਜੀ। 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 ਜੀ।
ਅਸੀਂ ਉਹਨਾਂ ਦੇ ਖਤਰੇ ਨੂੰ ਮਤਲਬ ਢਾਉਣ ਵਾਸਤੇ ਆਏ ਆ ਵੀ ਤੁਸੀਂ ਇੱਥੇ ਨਾ ਮਤਲਬ ਇਹ ਕਰੋ, ਕਿਉਂਕਿ ਜੇ ਇੱਥੇ ਕਰੋਗੇ ਤੁਹਾਡਾ ਚੋਣ ਨਿਸ਼ਾਨ ਖੁੱਸ ਜਾਣਾ, ਤੱਕੜੀ ਦਾ ਚੋਣ ਨਿਸ਼ਾਨ।
ਜੀ।
ਇਸ ਕਰਕੇ ਤੁਸੀਂ ਕਿਉਂਕਿ ਮੰਨਦੇ ਤਾਂ ਹੈ ਨਹੀਂ ਨਾ ਅਕਾਲ ਤਖਤ ਸਾਹਿਬ ਦੀ ਮੰਨੀ ਨਾ ਧਾਰਮਿਕ ਤੌਰ 'ਤੇ ਇੱਥੇ, ਤੇ ਤੁਸੀਂ ਆਪਣਾ ਜਿਹੜਾ ਜਨਰਲ ਇਜਲਾਸ ਹੈ ਕਿਤੇ ਉਸ ਥਾਂ 'ਤੇ ਕਰੋ ਜਿੱਥੇ ਚੋਣ ਨਿਸ਼ਾਨ ਬਰਕਰਾਰ ਰਵੇ। ਅਕਾਲੀ ਦਲ ਦੀ ਸਿਰਜਣਾ ਤਾਂ 1920 'ਚ ਜਿਹੜੀ ਹੋਈ ਸੀ ਉਹ ਉੱਥੇ ਅਕਾਲ ਤਖਤ ਸਾਹਿਬ 'ਤੇ ਹੋਈ ਸੀ, ਸ਼੍ਰੋਮਣੀ ਕਮੇਟੀ ਦੀ ਹੋਈ ਸੀ।
ਜੀ।
ਔਰ ਤੇਜਾ ਸਿੰਘ ਸਮੁੰਦਰੀ ਹਾਲ 'ਚ ਪੰਥ ਦੇ ਜਿੰਨੇ ਵੱਡੇ ਇਜਲਾਸ ਫੈਸਲੇ ਹੋਏ ਆ ਉਹ ਇਸੇ ਹੀ ਮਹਾਨ ਸਥਾਨ 'ਤੇ ਹੋਏ ਆ।
ਜੀ।
ਸੋ ਅੱਜ ਗੁਰਦੁਆਰਿਆਂ ਵਿੱਚ ਡੈਲੀਗੇਟ ਚੁਣੇ ਗਏ ਆ, ਉਹ ਵੀ ਤਾਂ ਖਤਰਾ ਹੈ ਨਾ ਕਿਤੇ ਚੋਣ ਨਿਸ਼ਾਨ ਨਾ ਹੋ ਜੇ।
ਜੀ।
ਅੱਜ ਜਿਹਨੇ ਡੈਲੀਗੇਟ ਇਜਲਾਸ ਹੋਇਆ ਨਾ, ਅੱਜ ਜਿਹੜੇ ਇਹਨਾਂ ਨੇ ਕੀਤੇ ਡੈਲੀਗੇਟ ਸੁਣੇ ਆ, ਉਹ ਵੱਖ-ਵੱਖ ਗੁਰਦੁਆਰਿਆਂ ਦੀਆਂ ਤੁਸੀਂ ਰੋਜ਼ ਹੀ ਤਸਵੀਰਾਂ ਵੇਖੀਆਂ ਨੇ।
ਜੀ। ਜੀ। ਜੀ।
ਉੱਥੇ ਨਹੀਂ ਇਹ ਚੋਣ ਨਿਸ਼ਾਨ ਜਿਹੜਾ ਇਹ ਖਤਮ ਹੁੰਦਾ, ਉੱਥੇ ਵੀ ਤਾਂ ਚੋਣ ਨਿਸ਼ਾਨ ਨੂੰ ਖਤਰਾ ਹੈ ਨਾ।
ਹੂੰ।
ਸੋ ਅਸੀਂ ਆਲੇ ਉਹਨਾਂ ਨੂੰ ਕੋਈ ਖਤਰੇ 'ਚ ਨਾ ਕਿਤੇ ਪੈ ਜਾਣ, ਉਸ ਖਤਰੇ ਤੋਂ ਅਸੀਂ ਉਹਨਾਂ ਨੂੰ ਸੁਚੇਤ ਕਰਨ ਆਏ ਹਾਂ ਵੀ ਤੁਹਾਡਾ ਚੋਣ ਨਿਸ਼ਾਨ ਜਿਹੜਾ ਹੈ ਉਹ ਬਚਣਾ ਨਹੀਂ ਗਾ, ਤੁਸੀਂ ਜਾ ਕੇ ਬਾਹਰ ਕਰ ਲਓ, ਕਿਉਂਕਿ ਇੱਥੇ ਕਰੋਗੇ ਧਾਰਮਿਕ ਸਥਾਨ ਆ ਤੇ ਚੋਣ ਨਿਸ਼ਾਨ ਉਹਨਾਂ ਦਾ ਖਤਰਾ ਹੋ ਜਾਣਾ।
ਹੂੰ। ਤੁਸੀਂ ਪ੍ਰਧਾਨ ਸਾਹਿਬ ਨੂੰ ਦਿੱਤਾ?
ਸੋ ਅਸੀਂ ਇਹ ਕਰਕੇ ਆ ਚਿੱਠੀ ਜਿਹੜੀ ਦੇ ਕੇ ਆਏ ਆ ਗਾਉਂ ਉਹਨਾਂ ਨੂੰ ਵੀ ਤੁਸੀਂ ਇੱਥੇ ਨਾ ਕਰੋ ਔਰ ਤੁਸੀਂ ਜਾ ਕੇ ਉੱਥੇ ਕਰੋ ਆਪਦਾ ਜਨਰਲ ਇਜਲਾਸ ਜਿੱਥੇ ਚੋਣ ਨਿਸ਼ਾਨ ਨੂੰ ਖਤਰਾ ਨਾ ਹੋਵੇ ਔਰ ਅਕਾਲ ਤਖਤ ਦੀ ਸ਼ੋਅ ਨਾ ਹੋਵੇ, ਕਿਤੇ ਧਾਰਮਿਕ ਤੌਰ 'ਤੇ ਕਿਤੇ ਅਕਾਲੀ ਦਲ ਨੂੰ ਕਿਤੇ ਇਹ ਨਾ ਹੋਵੇ ਕੋਈ ਨਾਲ ਕੋਈ ਹੱਥ ਲਾ ਕੇ ਕੋਈ ਅਕਾਲੀ ਦਲ ਨੂੰ ਕੋਈ ਧਾਰਮਿਕ ਕਰ ਦਿੰਦਾ ਹੋਵੇ।
ਹੂੰ। ਹੂੰ। ਹੂੰ।
ਇਹੋ ਜਿਹੀ ਗੱਲ ਤੋਂ ਅਸੀਂ ਉਹਨਾਂ ਨੂੰ ਅਵੇਅਰ ਕਰਨ ਵਾਸਤੇ ਇਹ ਚਿੱਠੀ ਅਸੀਂ ਇੱਥੇ ਰਸੀਟ ਕਰਾਤੀ ਆ ਔਰ ਇਹ ਉਹਨਾਂ ਨੂੰ ਅਸੀਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ, ਕਿਉਂਕਿ ਸ਼੍ਰੋਮਣੀ ਕਮੇਟੀ ਸਾਰੇ ਸਿੱਖਾਂ ਦੀ ਆ, ਉਹ ਇੱਕ ਧੜੇ ਦੀ ਨਹੀਂ ਗੀ ਵੀ ਬਾਦਲ ਧੜੇ ਦੀ ਇਕੱਲੀ ਸ਼੍ਰੋਮਣੀ ਕਮੇਟੀ ਸਾਰੇ ਸਿੱਖਾਂ ਦੀ ਨੁਮਾਇੰਦਗੀ ਕਰਦੀ ਆ, ਸਾਰੇ ਸਿੱਖਾਂ ਦੀਆਂ ਭਾਵਨਾਵਾਂ ਦੀ ਉਹ ਜਿਹੜਾ ਹੈ ਪ੍ਰਗਟਾਓ ਕਰਦੀ ਆ।
ਜੀ। ਹੂੰ। ਹੂੰ। ਹੂੰ।
ਸੋ ਇਸ ਕਰਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਆ ਕਿ ਉਹ ਇੱਕ ਧੜੇ ਦਾ ਇੱਥੇ ਜਨਰਲ ਇਜਲਾਸ ਨਾ ਹੋਣ ਦੇਣ, ਤਾਂ ਕਿ ਉਹਨਾਂ ਦਾ ਚੋਣ ਨਿਸ਼ਾਨ ਵੀ ਨਾ ਜਿਹੜਾ ਉਹ ਖਤਮ ਹੋਵੇ ਤੇ ਨਾਲੇ ਉਹਨਾਂ ਨੂੰ ਜਿਹੜਾ ਉੱਪਰ ਚੋਣ ਨਿਸ਼ਾਨ ਉਹਦਾ ਖਤਰਾ ਚੋਣ ਕਮਿਸ਼ਨ ਦਾ ਉਹ ਵੀ ਇਹਨਾਂ ਦਾ ਟਲ ਜਾਵੇ।
ਹੂੰ। ਤੁਹਾਨੂੰ ਲੱਗਦਾ ਨਹੀਂ ਕਿ ਜਾਣਬੁੱਝ ਕੇ ਇੱਥੇ ਕੀਤਾ ਜਾ ਰਿਹਾ ਹੈ ਤਾਂ ਜੋ ਕਿ ਜੋ ਬਾਗੀ ਧੜਾ ਹੈ ਉਹ ਨਾ ਪਹੁੰਚ ਸਕੇ ਇੱਥੇ, ਕਿਉਂਕਿ ਬਹੁਤ ਸਾਰੇ ਲੋਕ ਕਹਿ ਰਹੇ ਨੇ?
ਨਹੀਂ, ਇਹ ਨਹੀਂ ਗੱਲ, ਇੱਥੇ ਜਿੰਨੇ ਜਿਹੜੇ ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਜਦੋਂ ਤੋਂ ਬਣਿਆ ਸੀ ਨਾ, 20 ਤੋਂ 21 ਤੋਂ ਸ਼ੁਰੂ ਤੋਂ ਉਹ ਜਨਰਲ ਇਜਲਾਸ ਇੱਥੇ ਹੁੰਦੇ ਰਹੇ ਨੇ, ਪਰ ਉਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਲੋਕਾਂ ਦੇ ਇੱਥੇ ਜਿਹੜੇ ਆ ਜਨਰਲ ਇਜਲਾਸ ਹੁੰਦੇ ਰਹੇ।
ਜੀ। ਕਹਿਣ ਦਾ ਮਤਲਬ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਤੇ ਸਮਰਪਿਤ ਨਹੀਂ ਹੈ।
ਉਹ ਭਗੌੜਾ ਆ ਗਿਆ ਨਾ ਅਕਾਲੀ ਦਲ ਤੋਂ, ਕਿਉਂਕਿ ਉਹਨਾਂ ਨੇ ਭਰਤੀ ਨਹੀਂ ਅਕਾਲ ਤਖਤ ਸਾਹਿਬ ਦੇ ਕਹਿਣ ਤੇ ਜਿਹੜੀ ਉਹ ਕਰਾਈ। ਉਹ ਕਹਿੰਦੇ ਜੇ ਅਕਾਲ ਤਖਤ ਸਾਹਿਬ ਦੀ ਬਣੀ ਕਮੇਟੀ ਭਰਤੀ ਕਰਦੀ ਆ ਨਾ, ਤੇ ਚੋਣ ਕਮਿਸ਼ਨ ਸਾਡਾ ਜਿਹੜਾ ਉਹ ਆਪਣਾ ਚੋਣ ਉਹਨੂੰ ਰੱਦ ਕਰਦਾ। ਆਏ
ਲੇਕਿਨ ਉਹ ਕਹਿੰਦੇ ਕਿ 27 ਲੱਖ ਲੋਕਾਂ ਨੇ ਮੈਂਬਰਸ਼ਿਪ ਲਿੱਤੀ ਹੈ ਜੀ।
ਵੇਖੋ, ਕਹਿਣ ਨੂੰ ਜਿੰਨਾ ਮਰਜ਼ੀ ਕਹੀ ਜਾਣ, ਕਿਉਂਕਿ ਇੱਕ ਲਿਸਟ ਫੜ ਕੇ ਕੋਈ ਬੰਦਾ ਜਿਹੜਾ ਹੈ ਇਲਾਕੇ ਦਾ ਜਿਹੜਾ ਬਣਾਇਆ ਉਹਨਾਂ ਨੇ, ਚੋਣ ਇੰਚਾਰਜ ਬਣਾਇਆ ਚਾਹੇ ਆਪਣਾ ਹਲਕਾ ਇੰਚਾਰਜ ਬਣਾਇਆ ਚਾਹੇ ਸਾਬਕਾ MLA ਆ, ਉਹ ਜਿੰਨੇ ਮਰਜ਼ੀ ਪੈਸੇ ਇਕੱਠੇ ਕਰਨੇ ਹੁੰਦੇ ਆ, ਉਹ ਅੱਗੇ ਵੀ ਇਸ ਤਰ੍ਹਾਂ ਇਹ ਚੱਲਦਾ ਰਿਹਾ ਸਿਸਟਮ, ਅਤੇ ਜਿੰਨੀ ਮਰਜ਼ੀ ਕਹਿ ਦੇਣ। ਹੁਣ ਇਸ ਵੇਲੇ ਜਿਹੜੀ ਆਪਣੇ ਪੰਜ ਮੈਂਬਰੀ ਕਮੇਟੀ ਹੈ, ਉਹਦੀ 12 ਲੱਖ ਤੋਂ ਵੱਧ ਭਰਤੀ ਜਿਹੜੀ ਹੋ ਚੁੱਕੀ, ਲੋਕੀ ਲੈ ਚੁੱਕੇ, ਦਿਨ ਵੀ ਥੋੜ੍ਹੇ ਹੋਏ ਆ। ਸੋ ਇਹ ਭਰਤੀ ਜਿਹੜੀ ਉਹ ਜਿਹੜੀ ਆਮ ਮੁਹਾਰੇ ਲੋਕ ਕਰਨ।
ਤੁਸੀਂ ਚਾਹੁੰਦੇ ਕਿ ਜਨਤਕ ਹੋਣੇ ਚਾਹੀਦੇ ਨਾਮ, ਜਿੰਨੇ ਵੀ ਲੋਕ ਆ ਵੈਬਸਾਈਟ ਤੇ ਪੈਣੇ ਚਾਹੀਦੇ ਆ?
ਨਹੀਂ, ਉਹਨਾਂ ਨੇ ਪਹਿਲਾਂ ਜਿਹੜੇ ਉਹ ਦੱਸਣ ਵੀ ਆਧਾਰ ਕਾਰਡ ਕਿਹਦੇ ਨਾਲ ਲਿਆ ਗਿਆ ਔਰ ਕਿਹਦੀ ਭਰਤੀ ਕੀਤੀ ਗਈ ਆ, ਉਹ ਤੇ ਕਿਹੜੇ ਉਹ ਦੱਸਣੇ ਚਾਹੀਦੇ ਆ, ਬਿਲਕੁਲ ਦੱਸਣਾ ਚਾਹੀਦਾ।
ਸਮਝਦੇ ਹੋ ਜਨਤਕ ਹੋਣੇ ਚਾਹੀਦੇ ਨੇ? ਤੁਸੀਂ ਵੀ ਕਰੋਗੇ ਤੁਹਾਡੀ ਜੇ?
ਅਸੀਂ ਤਾਂ ਮਤਲਬ ਕਰ ਹੀ ਹੋ ਰਹੇ ਆ ਜਿਹੜੇ ਆਧਾਰ ਕਾਰਡ ਨਾਲ ਕਰ ਰਹੇ, ਦੂਸਰੀ ਭਰਤੀ ਨਹੀਂ ਕਰ ਰਹੇ। ਫਿਰ ਅਸੀਂ ਪੈਸਾ ਨਹੀਂ ਕੋਈ ਲੈ ਰਹੇ, ਉਤਰੇ ਭਰਤੀ ਕਰ ਰਹੇ ਆ।
ਠੀਕ ਹੈ
ਆਮ ਮੁਹਾਰੇ ਲੋਕ ਜਿਹੜੇ ਆਣ ਕੇ ਆ ਇਸ ਮੁਹਿੰਮ 'ਚ ਸ਼ਾਮਲ ਹੋ ਰਹੇ ਆ। ਮੈਂ ਬਾਕੀ ਜਿਹੜੇ ਰਹਿੰਦੇ ਨੇ ਲੋਕ, ਉਹਨਾਂ ਜਿਨ੍ਹਾਂ 'ਚ ਇੱਕ ਪਰਚੀਆਂ ਅਜੇ ਨਹੀਂ ਪਹੁੰਚ ਸਕੀਆਂ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਹਰ ਇੱਕ ਥਾਂ 'ਤੇ ਸਥਾਨ 'ਤੇ ਇਹ ਸਾਡੀਆਂ ਜਿਹੜੀਆਂ ਪਰਚੀਆਂ ਨੇ ਅਕਾਲ ਤਖਤ ਸਾਹਿਬ ਤੋਂ ਸਮਰਪਿਤ ਜਥੇਬੰਦੀ ਦੀਆਂ, ਉਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਦਫ਼ਤਰ ਖੋਲ੍ਹਤਾ ਹੈ ਗੋਲਡਨ ਗੇਟ ਦੇ ਲਾਗੇ, ਦਰਸ਼ਨ ਐਵਨਿਊ 35 ਨੰਬਰ ਕੋਠੀ 'ਚ, ਉੱਥੋਂ ਆਣ ਕੇ ਉਹ ਪਰਚੀਆਂ ਜਿਹੜੀਆਂ ਨੇ ਉਹ ਹਾਸਲ ਕਰ ਸਕਦੇ ਆ।
ਜੀ ਜੀ, ਠੀਕ।